ਪੁੱਛਦੇ ਨੇ ਪੁੱਛਦੇ ਨੇ ਮੈਨੂੰ ਕਈ ਸਾਥੀ, ਨੈਣ ਜੋਤੀ ਵਿੰਦਰ ਕੌਣ ਏ? ਪੁੱਛਦੇ ਨੇ ਮੈਨੂੰ ਕਈ ਸਾਥੀ, ਨੈਣ ਜੋਤੀ ਵਿੰਦਰ ਕੌਣ ਏ? ਜਿਸ ਨੂੰ ਚੇਤੇ ਕਰਕੇ ਲਿਖਦਾ, ਹੱਸੇ ਕਦੇ ਲੱਗਦਾ ਰੋਣ ਏ। ਕਿੱਥੇ ਪੜ੍ਹਦੀ ਐ, ਕਿੱਥੇ ਪੜ੍ਹਦੀ ਜਾਂ ਫਿਰ ਪੜ੍ਹਾਉਂਦੀ ਐ, ਕਿਹੜੇ ਪਿੰਡੋਂ ਜਾਂ ਕਿਹੜੇ ਸ਼ਹਿਰੋਂ ਆਉਂਦੀ ਐ, ਇਹ ਵਿਆਹੀ ਜਾਂ ਫਿਰ ਕੁਆਰੀ ਐ, ਕਰਦੀ ਨੌਕਰੀ ਪ੍ਰਾਈਵੇਟ ਜਾਂ ਸਰਕਾਰੀ ਐ। ਪੁੱਛਦੇ ਮੈਨੂੰ ਕਈ ਸਾਥੀ, ਨੈਣ ਜੋਤੀ ਵਿੰਦਰ ਕੌਣ ਹੈ? ਮੈਂ ਕਿਹਾ ਮੈਂ ਕਿਹਾ ਦੋਸਤ ਤਾਂ ਦੋਸਤ ਹੁੰਦਾ, ਔਰਤ ਹੋਵੇ ਜਾਂ ਮਰਦ, ਸੱਚਾ ਦੋਸਤ ਆਖਰ ਹੈ, ਸੱਚਾ ਦੋਸਤ ਆਖਰ ਉਹ ਹੈ ਜਿਹੜਾ ਸਮਝੇ ਦੁੱਖ ਦਰਦ, ਜਿਹੜਾ ਸਮਝੇ ਦੁੱਖ ਦਰਦ। ਅਸਾਂ ਤਾਂ ਸੂਰਤ ਇੱਕੋ ਮਨ ਅੰਦਰ ਵਸਾਈ ਹੈ, ਉਸ ਨੂੰ ਹੀ ਚੇਤੇ ਕਰ ਕਰਕੇ ਹਰ ਰਚਨਾ ਲਿਖ ਗਾਈ ਹੈ, ਹਰ ਰਚਨਾ ਲਿਖ ਗਾਈ ਹੈ। ਪੁੱਛਣਾ ਨਾ ਉਸ ਦਾ ਨਾਮ ਪਤਾ, ਪੁੱਛਣਾ ਨਾ, ਹਾਏ ਪੁੱਛਣਾ ਨਾ, ਪੁੱਛਿਓ ਨਾ, ਪੁੱਛਣਾ ਨਾ ਉਸ ਦਾ ਨਾਮ ਪਤਾ, ਜੋ ਦਿਲ ਮੇਰੇ ਵਿੱਚ ਰਹਿੰਦੀ ਏ, ਜਿਸ ਨੂੰ ਚੇਤੇ ਕਰਕੇ, ਜਿਸ ਨੂੰ ਜਿਸ ਨੂੰ ਜਿਸ ਨੂੰ ਚੇਤੇ ਕਰਕੇ ਰੂਹ ਮੇਰੀ, ਜਿਸ ਨੂੰ ਚੇਤੇ ਕਰਕੇ ਰੂਹ ਮੇਰੀ, ਜਿਸ ਨੂੰ ਚੇਤੇ ਕਰਕੇ ਰੂਹ ਮੇਰੀ ਗਾਉਂਦੀ ਉੱਠਦੀ ਬਹਿੰਦੀ ਹੈ, ਗਾਉਂਦੀ ਉੱਠਦੀ ਬਹਿੰਦੀ ਏ, ਗਾਉਂਦੀ ਉੱਠਦੀ ਬਹਿੰਦੀ ਏ।